Gupta ਮੁਰਦਾਬਾਦ! ਰੇਖਾ ਗੁਪਤਾ ਮੁਰਦਾਬਾਦ! ਰੇਖਾ ਗੁਪਤਾ ਮੁਰਦਾਬਾਦ! We want justice! We want justice! We want justice! We want justice! No dog! No dog! No dog! No dog! No vote! Rekha Gupta ਮੁਰਦਾਬਾਦ! ਰੇਖਾ ਗੁਪਤਾ ਮੁਰਦਾਬਾਦ! ਰੇਖਾ ਗੁਪਤਾ ਮੁਰਦਾਬਾਦ! ਰੇਖਾ ਗੁਪਤਾ ਮੁਰਦਾਬਾਦ! We want justice! We want justice! We want justice! Rekha
ਦੇਖੋ, ਜੋ ਬੇਜ਼ੁਬਾਨਾਂ ਨਾਲ ਧੱਕਾ ਹੋ ਰਿਹਾ ਨਾ ਜੀ, ਉਹਦੇ ਲਈ ਜ਼ੁਬਾਨ ਵਾਲੇ ਅੱਜ ਪੂਰਾ ਹਿੰਦੁਸਤਾਨ ਖੜਾ ਹੋ ਗਿਆ। ਤੁਸੀਂ ਆਪੇ ਸਮਝ ਸਕਦੇ ਹੋ ਵੀ ਕਿੰਨੀ ਕੁ ਫੀਲਿੰਗ, ਕਿੰਨਾ ਕੁ ਪਿਆਰ ਇਹ ਬੇਜ਼ੁਬਾਨ ਇਹ ਲੋਕਾਂ ਨੂੰ ਦਿੰਦੇ ਹੋਣਗੇ ਕਿ ਹਿੰਦੁਸਤਾਨ ਦੇ ਹਰ ਕੋਨੇ-ਕੋਨੇ ਦੇ ਵਿੱਚ ਇਹਨਾਂ ਵਾਸਤੇ ਪ੍ਰੋਟੈਸਟ ਹੋ ਰਹੇ, ਇਹਨਾਂ ਦੀ ਜਾਨ ਨੂੰ ਬਚਾਉਣ ਦੇ ਵਾਸਤੇ। ਮੈਂ ਤੁਹਾਨੂੰ ਇਹ ਗਰੰਟੀ ਨਾਲ ਕਹਿੰਦਾ ਬਈ ਅੱਜ ਤੁਸੀਂ ਇਲੈਕਸ਼ਨ ਕਰਾ ਲਓ, ਰੇਖਾ ਗੁਪਤਾ ਦੀ ਜ਼ਮਾਨਤ ਜ਼ਬਤ ਹੋ ਜਾਏਗੀ, ਕਿਉਂਕਿ ਲੋਕਾਂ ਦੀਆਂ ਭਾਵਨਾਵਾਂ ਨੂੰ ਇੰਨੀ ਕੁ ਜ਼ਿਆਦਾ ਠੇਸ ਪਹੁੰਚਾਈ ਹੈ, ਅਸੀਂ ਸੋਚ ਵੀ ਨਹੀਂ ਸਕਦੇ ਸੀ ਕਿ ਬੀਜੇਪੀ ਜਿਹੜੀ ਐਦਾਂ ਦਾ ਮੁੱਖ ਮੰਤਰੀ ਬਣਾ ਦੇਗੀ ਕਿ ਜਿਹੜਾ ਕਿ ਰਾਖਸ਼ਾਂ ਨਾਲੋਂ ਵੀ ਭੈੜੇ ਡਿਸੀਜਨ ਲਏਗਾ। ਮੈਨੂੰ ਤਾਂ ਐਂ ਲੱਗਦਾ ਵੀ ਕਿਸੇ ਪਿਛਲੇ ਜਨਮ ਦੇ ਵਿੱਚ ਸਰੂਪਨਖਾ ਨਾ ਹੋਵੇ, ਇਹ ਰਾਖਸ਼ਾਂ ਦੀ ਪ੍ਰਜਾਤੀ ਦੇ ਵਿੱਚੋਂ ਨਾ ਹੋਵੇ, ਕਿਉਂਕਿ ਹਾਲਾਤ ਇਹੋ ਜਿਹੇ ਨੇ, ਹਾਲਾਤ ਇਹੋ ਜਿਹੇ ਬਣ ਚੁੱਕੇ ਨੇ ਬਈ ਇਹਨਾਂ ਕੋਲ ਬੰਦਿਆਂ ਨੂੰ ਖਵਾਉਣ ਲਈ ਤਾਂ ਖਾਣਾ ਹੈ ਨਹੀਂ, ਬੰਦਿਆਂ ਦਾ ਇਲਾਜ ਕਰਾਉਣ ਵਾਸਤੇ ਤਾਂ ਇਹਨਾਂ ਕੋਲ ਹਸਪੀਟਲ ਹੈ ਨਹੀਂ। 3.5 ਲੱਖ ਤੋਂ 5 ਲੱਖ ਡੌਗਸ ਨੇ ਜਿਹੜੇ ਇਹਨਾਂ ਨੂੰ ਕਹਿੰਦੇ ਜੀ ਸ਼ੈਲਟਰਾਂ 'ਚ ਭੇਜ ਦਿੱਤੋ। ਬਿਲਕੁਲ ਬੇਤੁਕਾ ਇਹ ਜਿਹੜਾ ਡਿਸੀਜਨ ਹੈ, ਇਹ ਇਹਨਾਂ ਨੂੰ ਵਾਪਸ ਲੈਣਾ ਪਏਗਾ। ਕਿਸੇ ਵੀ ਕੀਮਤ ਤੇ ਹਿੰਦੁਸਤਾਨ ਦੀ ਜਨਤਾ ਇਹ ਬੇਜ਼ੁਬਾਨਾਂ ਦੇ ਨਾਲ ਨਾ ਇਨਸਾਫੀ ਨਹੀਂ ਹੋਣ ਦੇਗੀ।
मैं ये कहना चाहती हूँ कि ये जो डॉग्स के लिए इतनी इमीडिएटली लॉ इन्होंने एक्टिव किया है, उसको हम क्या समझें? यही समझें कि ये शायद एक्सपोर्ट होने हैं, या ये समझें कि राहुल गांधी के ये जो अभियान को निकल रहा है, शायद वो सोचें, कुछ भी सोच सकते हैं। हमारे मन में तो यही आएगा, डॉग्स का इतना बड़ा नहीं, कुत्तों का आतंक बोल रहे हैं, कुत्तों का आतंक है, ये आतंक इंसान का भी है। ये क्यों नहीं बताते हमें कि रेप जो है उनका वो क्यों नहीं बंद हो रहा है? ये डॉग्स के साथ भी कर रहे हैं, फीमेल्स के साथ भी कर रहे हैं, उनका कुछ भी नहीं है। और ये डॉग्स के लिए इतनी जल्दी लॉ निकला है, ये हमारे बस के बाहर है कि ये क्यों है।
क्या सरकार से मांग करते हैं आप लोग, क्या होना चाहिए?
आप उन्हें प्रॉपर वैक्सीनेशन कराइए, स्टेरिलाइजेशन करवाइए। ये कोई हल नहीं है कि शेल्टर में बांध के, शेल्टर में आप गायें हैं, सब कुछ रखी हुई हैं, उनको तो प्रॉपर फीड नहीं मिल रही है, डॉग्स को कहाँ रखोगे? 3 लाख डॉग्स दिल्ली के हैं और यहाँ भी एक्टिव हो जाएगा। हाँ जी।
ऑलरेडी शेल्टर है, उन पे
हाँ, उन पे काम कीजिए ना प्लीज़।
और shelter should be for the
ये ऐसे ही है, हम उनके साथ हैं, डॉग्स के साथ हैं, वो सदियों से चले आ रहे हैं। मैं तो ये चाहती हूँ, ये इनके बच्चे हैं बस।
ਇਹ ਕਾਨੂੰਨ ਪਾਸ ਕੀਤਾ ਗਿਆ ਸੁਪਰੀਮ ਕੋਰਟ ਵੱਲੋਂ ਵੀ ਦਿੱਲੀ ਦੇ ਵਿੱਚ ਜਿੰਨੇ ਵੀ ਡੌਗਸ ਨੇ, ਇਹਨਾਂ ਨੂੰ ਸੜਕਾਂ ਤੋਂ 8 ਹਫ਼ਤਿਆਂ ਦੇ ਵਿੱਚ ਰਿਮੂਵ ਕੀਤਾ ਜਾਵੇ।
ਇਹ ਜਿੰਨੇ ਵੀ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਜਿੰਨੇ ਵੀ ਐਨੀਮਲ ਲਵਰਸ ਨੇ, ਜਾਨਵਰ ਭਲਾਈ ਦੀਆਂ ਸੰਸਥਾਵਾਂ ਨੇ, ਸਾਰਿਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਸਾਰੇ ਹੀ ਇਸ 'ਚ ਇਹਨੂੰ ਮੰਨਣ ਨੂੰ ਤਿਆਰ ਨਹੀਂ ਹੈ। ਬਿਲਕੁਲ ਅਸੀਂ ਤਿਆਰ ਨਹੀਂ ਹੈਗੇ, ਬਿਲਕੁਲ ਅਸੀਂ ਇਹਦਾ ਕੰਡੈਮ ਕਰਦੇ ਹਾਂ। ਜਿਹੜਾ ਇਹ ਕਾਨੂੰਨ ਬਣਾਇਆ ਗਿਆ, ਗਲਤ ਬਣਾਇਆ ਗਿਆ। ਇੱਕ ਟਾਈਮਜ਼ ਆਫ ਇੰਡੀਆ ਦੀ ਖਬਰ ਨੂੰ ਆਧਾਰ ਬਣਾ ਕੇ ਇਹ ਜਿਹੜਾ ਕਾਨੂੰਨ ਪਾਸ ਕੀਤਾ ਗਿਆ, ਸੁਓ ਮੋਟੋ ਡਿਸੀਜਨ ਲਿੱਤਾ ਗਿਆ, ਬੜਾ ਜਲਦਬਾਜ਼ੀ ਦੇ ਵਿੱਚ ਲਿੱਤਾ ਗਿਆ। ਨਾ ਤਾਂ ਇਹਨਾਂ ਨੇ ਦਿੱਲੀ ਦੇ ਵਿੱਚ ਚੈੱਕ ਕੀਤਾ ਵੀ ਦਿੱਲੀ ਦੇ ਵਿੱਚ ਕੋਈ ਉਹੋ ਜਿਹੀਆਂ ਸੁਵਿਧਾਵਾਂ ਹੈਗੀਆਂ ਨੇ, ਕੀ ਉਹ ਜਾਨਵਰ ਸਹੀ ਰਹਿ ਸਕਦੇ ਨੇ। ਇਹਨਾਂ ਨੇ ਰਾਤੋਂ ਰਾਤ ਇਹ ਫੈਸਲਾ ਲੈ ਲਿੱਤਾ ਗਿਆ, ਅਗਲੇ ਦਿਨ ਤੋਂ ਕੁੱਤੇ ਚੱਕਣੇ ਸ਼ੁਰੂ ਕਰਤੇ, ਜਿਹੜਾ ਕਿ ਬਹੁਤ ਗਲਤ ਹੈ। ਦਿੱਲੀ ਗੌਰਮੈਂਟ ਕੋਲ ਕੋਈ ਵੀ ਇਹੋ ਜਿਹੀ ਫੈਸਿਲਿਟੀ ਨਹੀਂ ਹੈ। ਰੇਖਾ ਗੁਪਤਾ ਦਾ ਅਗਲੇ ਦਿਨ ਬਿਆਨ ਆ ਰਿਹਾ, ਦਿੱਲੀ ਚੀਫ ਮਿਨਿਸਟਰ ਦਾ, ਵੀ ਲੋਕ ਪਰੇਸ਼ਾਨ ਨੇ, ਅਸੀਂ ਜਲਦ ਤੋਂ ਜਲਦ ਇਹਨੂੰ ਫੈਸਲਾ ਕਰਕੇ, ਪਾਲਣਾ ਕਰਕੇ ਕਾਨੂੰਨ ਦੀ ਸੜਕਾਂ ਤੋਂ ਕੁੱਤੇ ਚੱਕਾਂਗੇ। ਦੱਸੋ, ਇਹ ਇੱਕ ਚੀਫ ਮਿਨਿਸਟਰ ਇਹੋ ਜਿਹਾ ਬਿਆਨ ਦੇ ਰਹੀ ਹੈ ਜਿਹਨੂੰ ਕੁਝ ਪਤਾ ਹੀ ਨਹੀਂ ਆਪਣੇ ਦਿੱਲੀ ਦੇ ਹਾਲਾਤਾਂ ਦਾ। ਦਿੱਲੀ ਦੇ ਐਨੀਮਲ ਲਵਰ ਸਾਰੇ ਖਿਲਾਫ ਨੇ। ਤੁਸੀਂ ਅੱਜ ਜਾ ਕੇ ਦੇਖੋ, ਰੋਜ਼ ਧਰਨੇ ਲੱਗ ਰਹੇ ਹੈ, ਅਲੱਗ-ਅਲੱਗ ਥਾਵਾਂ ਤੇ ਧਰਨੇ ਲੱਗ ਰਹੇ ਹੈ। ਕਈ ਐਨੀਮਲ ਲਵਰ ਨੇ ਤਾਂ ਇਹ ਵੀ ਸੁਸਾਈਡ ਦੀਆਂ ਤੱਕ ਧਮਕੀਆਂ ਦੇ ਦਿੱਤੀਆਂ ਵੀ ਅਸੀਂ ਆਪਣੇ ਆਪ ਨੂੰ ਅੱਗ ਲਾ ਦੇਣੀ ਜੇ ਕੋਈ ਇੱਦਾਂ ਦਾ ਹੋਇਆ। ਦੇਖੋ, ਇਹ ਸਾਡੇ ਫੈਮਿਲੀ ਮੈਂਬਰ ਨੇ, ਇੱਕ ਤਰ੍ਹਾਂ ਦਾ ਸਾਡਾ ਪਿਆਰ ਹੈ। ਜਿੰਨੇ ਵੀ ਵਿਚਾਰੇ ਜਾਨਵਰ ਨੇ, ਇਹਨਾਂ ਦੀ ਅਟੈਚਮੈਂਟ ਆ। ਅਗਲੇ ਜਦੋਂ ਜੰਮਦਾ ਬੱਚਾ ਛੋਟਾ ਜਿਹਾ, ਉਦੋਂ ਤੋਂ ਲੈ ਕੇ 4-4, 5-5 ਸਾਲ ਤੱਕ ਉਹਨਾਂ ਨੂੰ ਉਹਨਾਂ ਨੇ ਪਿਆਰ ਕੀਤਾ, ਖਵਾਇਆ ਪਿਆਇਆ, ਕਿੱਦਾਂ ਅਲੱਗ ਹੋਣ ਦੇ ਦੇਣਗੇ? ਦੂਜੀ ਗੱਲ, ਇਹਨਾਂ ਨੂੰ ਵੈਕਸੀਨੇਸ਼ਨ ਵੱਲ ਤੇ ਸਟਰਲਾਈਜੇਸ਼ਨ ਵੱਲ ਧਿਆਨ ਦੇਣਾ ਚਾਹੀਦਾ ਹੈ। ਨਸਬੰਦੀ ਕੀਤੀ ਜਾਵੇ। ਜੇ ਸਾਰੇ ਕੁੱਤਿਆਂ ਦੀ ਇਹੀ 8 ਹਫ਼ਤਿਆਂ 'ਚ ਨਸਬੰਦੀ ਕਰ ਦੇਣ, ਕਿੱਡਾ ਵਧੀਆ ਹੈ, ਨਾ ਹੋਰ ਇਹਨਾਂ ਦੀ ਆਬਾਦੀ ਵਧੇ, ਨਾ ਕਿਸੇ ਨੂੰ ਪਰੇਸ਼ਾਨੀ ਆਵੇ।
ਉਹ 5 ਲੱਖ ਡੌਗਸ ਨੂੰ ਰੱਖਣਾ ਕਿੱਥੇ ਹੈ?
ਉਸ ਚੀਜ਼ ਨੂੰ ਧਿਆਨ ਦਿੱਤਾ ਨਹੀਂ, ਹੋਰ ਪਾਸੇ ਚਲੇ ਗਏ। ਸਾਨੂੰ ਤਾਂ ਇਹ ਡਰ ਹੈ ਕੱਲ੍ਹ ਨੂੰ ਇਹ ਜਾਨਵਰਾਂ ਨਾਲ ਕੋਈ 19-21 ਨਾ ਹੋਵੇ, ਇਹਨਾਂ ਦਾ ਕਿਤੇ ਮੀਟ ਨਾ ਸਪਲਾਈ ਕਰਨਾ ਸ਼ੁਰੂ ਕਰ ਦੇਣ, ਕਿਉਂਕਿ ਰੱਖਣ ਦੀ ਜਗ੍ਹਾ ਤਾਂ ਹੈ ਨਹੀਂ, ਮਾਰ ਮਾਰ ਕੇ ਇਹਨਾਂ ਦਾ ਮੀਟ।
ਅਤਿਆਚਾਰ ਨਾ ਕਰੋ, ਹੁਣ ਬਸ ਕਰੋ, ਕਿਉਂਕਿ ਇਹਨਾਂ ਦਾ ਵੀ ਅਧਿਕਾਰ ਆ ਜੀਣ ਦਾ, ਠੀਕ ਹੈ ਨਾ? ਇਹਨਾਂ ਨੇ ਆਪਣੇ ਹਿੱਸੇ ਦੀ ਸਾਨੂੰ ਰੋਟੀ ਦਿੱਤੀ ਹੈਗੀ ਆ ਔਰ ਆਪਾਂ ਇਹਨਾਂ ਨੂੰ, ਇਹਨਾਂ ਦੀ ਜ਼ਿੰਦਗੀ, ਇਹਨਾਂ ਨੂੰ ਇਹਨਾਂ ਦੀ ਹਰ ਚੀਜ਼ ਖੋਹ ਰਹੇ ਹੱਕ ਇਹਨਾਂ ਦਾ। ਇਹਨਾਂ ਨੂੰ ਜੀਣ ਦਿੱਤਾ ਜਾਵੇ। ਹਰ ਚੀਜ਼, ਇਨਸਾਨ ਦਾ ਜੀਣ ਦਾ ਹੱਕ ਇਹਨਾਂ ਦਾ ਵੀ ਹੈਗਾ। ਪਲੀਜ਼, ਮੈਂ ਤਾਂ ਇਹ ਕਹੂੰਗੀ ਕਿ ਇਹਨਾਂ ਨੂੰ ਵੀ ਜੀਣ ਦਿਵੋ ਔਰ ਜਿਹੜੇ ਕ੍ਰਾਈਮ ਉਹਨਾਂ ਤੇ ਧਿਆਨ ਦਿਵੋ।
से पोलियो आया था, पोलियो वाले केस में हम लोगों ने बच्चे नहीं मारे, वैक्सीनेशन लेके आए हैं। कोविड के टाइम पे हम लोगों ने जो इन्फेक्टेड थे लोग, उनको नहीं मारा था, हम लोग उसके लिए वैक्सीनेशन लेके आए हैं। तो इन केस में हम लोगों ने कैसे डिसाइड कर लिया कि बच्चों को शेल्टर में डाला जाए, जो शेल्टर अभी बने भी नहीं हैं? वो शेल्टर जो एग्जिस्ट ही नहीं करते, तो वो बच्चे उठा के कहाँ रखेंगे? अभी भी जो दिल्ली के जो अपडेट्स आ रहे हैं, केसेस आ रहे हैं, उस केस में यही है कि बच्चे अभी भी उठाए जा रहे हैं, जबकि जो ऑर्डर है वो रिजर्व रखा गया है, उसके बावजूद बच्चे मार मार के फेंके जा रहे हैं। काफ़ी एरिया से जो फीडर है, हमें ये रिपोर्ट कर रहे हैं, वो पिक्चर्स भी शेयर हो रही हैं इंस्टा पे। In spite of this, government का कोई एक्शन नहीं है। जो एक्शन है वो प्रोटेक्टर, मतलब जो भी प्रोटेस्ट कर रहे हैं उनको प्रोटेक्ट करने की बजाय उनको ही ह्यूमिलेट किया जा रहा है।
So my point is कि अगर आपको इसका सोल्यूशन चाहिए तो फर्स्ट सोल्यूशन is coexistence. इंसान को ये समझना पड़ेगा कि ये पूरी धरती पे जितना भी क्रिएचर गॉड ने क्रिएट किया है, ये सबको बांटना ही पड़ेगा, इसके अलावा कोई ऑप्शन नहीं है। आज आप ये कह रहे हैं, कल कहेंगे जी हमें छोटे मीडियम जो लोग हैं वो नहीं चाहिए, हमें स्मॉल स्केल लोग नहीं चाहिए, सिर्फ अपर क्लास चाहिए, तो it's not possible. Sterilise कराइए, फंड प्रॉपर यूटिलाइज कराइए, वैक्सीनेशन कराइए। आबादी कम होना ही, हमारी आबादी जब इंसानों की बढ़ जाएगी तो क्या करोगे फिर? इनको मारना शुरू करोगे? अभी तो कंपैरेटिवली कोई भी क्रिएचर जो दुनिया में है उससे कंपेयर टू इंसानों की आबादी ज़्यादा है, हम सब जानते हैं। तो ये तो नहीं है कि हमने इंसानों को मार दिया। तो फिर इनके बारे में ऐसा क्यों नहीं सोचा जा रहा कि इनको भी जीने का हक है? क्यों इनके लिए स्टरलाइजेशन प्रोग्राम नहीं चलाए जा रहे प्रॉपर वे से, वैक्सीनेशन प्रॉपर वे से नहीं हो पा रहा है? तो ये तो हमारी गवर्नमेंट का प्रॉब्लम है ना, ये गवर्नमेंट की प्रॉब्लम है। तो प्रॉब्लम सॉल्व करिए, ना कि इन बच्चों पे और अत्याचार करिए। तो रोज़ ऑलरेडी इतना कुछ सह रहे हैं, एक्सीडेंट सहते हैं, सारा दिन भूखे प्यासे रहते हैं। इस रोड भी अगर आप चेक करेंगे, पानी बहुत कम जगह पे रखा हुआ है। इतनी गर्मी में हम खड़े हैं, हमें पानी अगर थोड़ी देर में ना मिले हम इरिटेट हो जाएंगे। तो what you expecting from them? वो भी इरिटेट होंगे, उनमें भी जान है। तो फिर आपको थोड़ा थोड़ा सबको समझना पड़ेगा। बाकी अगर आप खाना नहीं खिला सकते हैं animal hater, we are not expecting, at least let us all feeder do our work. हमें हमारे काम में वो मत करिए। हम कभी नहीं कहते आप हमें फंड दीजिए।
ਜੋ ਸੁਪਰੀਮ ਕੋਰਟ ਨੇ ਦੋ ਜੋ ਜੱਜਿਸ ਨੇ ਜੋ ਫੈਸਲਾ ਦਿੱਤਾ ਸੀਗਾ ਵੀ ਅਸੀਂ ਜੋ ਡੌਗਸ ਹੈ ਇਹਨਾਂ ਦੀ ਮਾਸ ਰੀਲੋਕੇਸ਼ਨ ਕਰਕੇ ਇਹਨਾਂ ਨੂੰ ਕੋਈ ਸ਼ੈਲਟਰਸ ਦੇ ਵਿੱਚ, ਪੌਂਡਸ ਦੇ ਵਿੱਚ ਇਹਨਾਂ ਨੂੰ ਸੁੱਟ ਦੇਣਾ ਹੈਗਾ, ਤਾਂ ਉਹ ਬਿਲਕੁਲ ਹੀ ਗਲਤ ਫੈਸਲਾ ਹੈ। ਖੈਰ, ਕੱਲ੍ਹ ਤਾਂ ਨਿਊਜ਼ ਵੀ ਆ ਗਈ ਹੈਗੀ ਹੈ, ਉਹਨਾਂ ਨੂੰ ਕੱਟ ਕੱਟ ਕੇ MCD ਕੱਟ ਕੱਟ ਕੇ ਨਹਿਰਾਂ ਦੇ ਵਿੱਚ ਸੁੱਟਦੀ ਪਈ ਹੈਗੀ ਹੈ। ਆਹ ਉਹਨਾਂ ਦੇ ਸ਼ੈਲਟਰ ਤੇ ਆਹ ਉਹਨਾਂ ਦੇ ਪੌਂਡਸ ਹੈਗੇ ਆ ਜਿੱਥੇ ਉਹ ਉਹਨਾਂ ਨੂੰ ਰੀਲੋਕੇਟ ਕਰ ਰਹੀ ਹੈਗੀ ਹੈ। ਅਸੀਂ ਇਸ ਕਾਨੂੰਨ ਨੂੰ ਬਿਲਕੁਲ ਰੱਦ ਕਰਵਾਉਣਾ ਚਾਹੁੰਦੇ ਹਾਂ, ਬਿਲਕੁਲ ਰੱਦ ਹੋਣਾ ਚਾਹੀਦਾ ਕਾਨੂੰਨ।
ਜਿਹੜੇ ਲੋਕਾਂ ਨੂੰ ਵੱਢਦੇ ਆ ਉਹਨਾਂ ਦਾ ਕੀ ਕਹਿਣਾ ਚਾਹੋ? ਕਿਉਂ ਵੱਢੇ ਜਾਂਦੇ ਲੋਕਾਂ ਦੇ ਪੈਂਦੇ ਮਗਰ, ਕੀ ਵਜ੍ਹਾ ਕੀ ਹੈ?
ਅੱਧੇ ਤੋਂ ਜ਼ਿਆਦਾ ਲੋਕ ਤਾਂ ਐਵੇਂ ਅਫਵਾਹ, ਕੋਈ ਕੋਲ ਆ ਜਾਏਗਾ ਨਾ ਡੌਗ, ਮਾੜਾ ਜਿਹਾ ਸੁੰਘ ਵੀ ਲੇਗਾ, ਹਾਏ ਵੱਢ ਲਿਆ ਸਾਨੂੰ, ਵੱਢ ਲਿਆ ਸਾਨੂੰ, ਵੱਢ ਲਿਆ।
ਜਦੋਂ ਤੁਸੀਂ ਡੌਗ ਨੂੰ ਰੀਲੋਕੇਟ ਕਰੋਗੇ ਤੇ ਵੱਢੇਗਾ ਹੀ ਉਹ।
ਅੱਛਾ, ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਬਿਲਕੁਲ ਇਹ ਕਾਨੂੰਨ ਰੱਦ ਹੋਣਾ ਚਾਹੀਦਾ।